ਧੰਨ ਗੁਰੂ ਰਾਮਦਾਸ ਜੀ ਮਿਹਰ ਕਰਨ, ਕਿਰਪਾ ਕਰਨ, ਸਾਰੀ ਸੰਗਤ ਦਾ ਸਰਬੱਤ ਦਾ ਭਲਾ ਕਰਨ। ਅੱਜ ਸਾਡੇ ਸਾਡਾ ਪਰਿਵਾਰ, ਸਾਡੀ ਫੈਮਿਲੀ ਸਾਰੀ ਬਾਪੂ ਹੇਮ ਸਿੰਘ ਦੀ ਫੁਲਵਾੜੀ, ਜਿਹੜੀ ਕਿ ਮਹਾਰਾਜ ਨੇ ਕਿਰਪਾ ਕੀਤੀ ਏ ਤੇ ਅੱਜ ਜਿਹੜੀਆਂ ਚੌਲਾਂ ਦੀਆਂ ਦੇਗਾਂ ਜਿਹੜੀਆਂ ਉਹ ਸਾਡੇ ਗ੍ਰਹਿ ਵਿਖੇ ਤਿਆਰ ਹੋ ਰਹੀਆਂ ਨੇ। ਮੇਰੇ ਵੀਰ ਜੀ ਪੁਸ਼ਪਿੰਦਰ ਸਿੰਘ ਜੀ, ਮੇਰੇ ਵੀਰ ਜੀ ਨਰਿੰਦਰ ਸਿੰਘ ਜੀ ਬੈਠੇ ਹੋਏ ਨੇ ਤੇ ਇੱਕ ਦੇਗ ਜਿਹੜੀ ਬਣ ਕੇ ਤਿਆਰ ਹੋ ਗਈ ਏ। ਸੱਚੇ ਪਾਤਸ਼ਾਹ ਭਲਾ ਕਰਨ, ਸਾਡੀ ਜਿਹੜੀ ਝੋਨੇ ਦੀ ਫਸਲ ਏ ਉਹ ਪੱਕ ਕੇ ਤਿਆਰ ਹੋ ਗਈ ਏ ਤੇ ਸੁੱਖ ਸ਼ਾਂਤੀ ਨਾਲ ਫਸਲ ਮੰਡੀਆਂ ਦੇ ਵਿੱਚ ਜਾਵੇ ਤੇ ਅਸੀਂ ਇਹੀ ਅਰਦਾਸ ਕਰਦੇ ਹਾਂ, ਵਾਹਿਗੁਰੂ ਸਰਬੱਤ ਦਾ ਭਲਾ ਕਰੀ। ਤੇ ਇਹ ਸਾਡੇ ਸੰਤ ਸੁਭਾਅ ਬਾਬਾ ਜੱਗਾ ਜੀ ਬੈਠੇ ਨੇ, ਜਿਹੜੇ ਕਿ ਬਹੁਤ ਹੀ ਸੰਤ ਸੁਭਾਅ ਦੇ ਮਾਲਕ ਨੇ, ਹਰ ਵੇਲੇ ਮਾਲਕ ਦਾ ਨਾਮ ਜਪਦੇ ਰਹਿੰਦੇ ਨੇ ਤੇ ਇਹਨਾਂ ਦਾ ਵੀ ਵਿੱਚ ਯੋਗਦਾਨ ਹੈ। ਮਹਾਰਾਜ ਸੱਚੇ ਪਾਤਸ਼ਾਹ ਹਰੇਕ ਤੇ ਕਿਰਪਾ ਕਰੇ। ਇਹ ਮੇਰੇ ਵੀਰ ਜੀ ਸਤਨਾਮ ਸੱਤਾ ਸਿੰਘ ਜੀ, ਜਿਹੜੇ ਕਿ ਦੇਗ ਨੂੰ ਤਿਆਰ ਕਰ ਰਹੇ ਨੇ। ਦੇਗਾਂ ਦਾ ਲੰਗਰ ਬਣ ਕੇ ਤਿਆਰ ਹੋ ਰਿਹਾ ਹੈ ਬੜੀ ਸ਼ਰਧਾ ਭਾਵਨਾ ਨਾਲ। ਇਹ ਸਾਡੇ ਵੀਰ ਪੁਸ਼ਪਿੰਦਰ ਜੀ, ਮੇਰੇ ਵੱਡੇ ਬ੍ਰਦਰ, ਜਿਹੜੇ ਕਿ ਇਮਾਨਦਾਰ ਟੀਵੀ ਵਾਲੇ ਨੇ। ਹਾਂਜੀ ਵੀਰ ਜੀ, ਕੀ ਕਹਿਣਾ ਚਾਹੋਗੇ? ਅੱਜ ਤੁਸੀਂ ਦੇਗਾਂ ਦਾ ਜਿਹੜਾ ਇਹ ਲੰਗਰ ਤਿਆਰ ਕਰ ਰਹੇ ਹੋ, ਕੀ ਤੁਹਾਡੀ ਭਾਵਨਾ ਸ਼ਰਧਾ ਹੈ, ਕੀ ਚੀਜ਼ ਨੂੰ ਮੁੱਖ ਰੱਖ ਕੇ ਅੱਜ ਦੇਗਾਂ ਦਾ ਜਿਹੜਾ ਲੰਗਰ ਤੁਸੀਂ ਤਿਆਰ ਕਰ ਰਹੇ ਹੋ?
ਇਹ ਜੀ ਚੌਲਾਂ ਦਾ ਲੰਗਰ ਅਸੀਂ ਪ੍ਰਸ਼ਾਦ ਬਣਾ ਕੇ ਇੱਕ ਦੇਗ ਤਿਆਰ ਕਰਤੀ ਆ ਤੇ ਆਹ ਦੂਸਰੀ ਬਣ ਰਹੀ ਹੈ ਤੇ ਇਹ ਸਿਰਫ ਸੁੱਖ ਸ਼ਾਂਤੀ ਵਾਸਤੇ ਆ, ਸਰਬੱਤ ਦੇ ਭਲੇ ਵਾਸਤੇ। ਇਹ ਅਸੀਂ ਸਤਿਗੁਰਾਂ ਦੇ ਅੱਗੇ ਚਰਨਾਂ ਵਿੱਚ ਅਰਦਾਸ ਕੀਤੀ ਸੀ ਕਿ ਸਾਡੇ ਪੰਜਾਬ ਦੇ ਵਿੱਚ ਸੁੱਖ ਸ਼ਾਂਤੀ ਰਵੇ। ਪਿਛਲੇ ਦਿਨੀ ਸਾਡੇ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਹੜ੍ਹਾਂ ਨੇ ਤਬਾਹੀ ਕੀਤੀ ਤੇ ਆ ਹੁਣ ਝੋਨੇ ਨੂੰ ਜਿਹੜਾ ਹਲਦੀ ਰੋਗ, ਇਹ ਵੀ ਦਵਾ ਦਵ ਲਪੇਟੇ 'ਚ ਲੈ ਰਿਹਾ ਸੀ। ਅਸੀਂ ਗੁਰੂ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸ ਕੀਤੀ ਕਿ ਸਾਡੇ ਵੱਲੋਂ, ਦੇਵਗਨ ਫੈਮਿਲੀ ਵੱਲੋਂ ਇਹ ਚੌਲਾਂ ਦਾ ਪ੍ਰਸ਼ਾਦ ਅਸੀਂ ਬਣਾਵਾਂਗੇ ਤੇ ਆਪਣੇ ਨਗਰ ਦੇ ਵਿੱਚ ਲੋਕਾਂ ਨੂੰ ਇੱਥੇ ਸੱਦਾਂਗੇ ਤੇ ਇਹ ਛਕਾਵਾਂਗੇ। ਇਸ ਕਰਕੇ ਸੁੱਖ ਸ਼ਾਂਤੀ ਵਾਸਤੇ ਸਾਰਾ ਇਹ ਕੀਤਾ ਜਾ ਰਿਹਾ।
ਬਹੁਤ ਵੀ ਵਧੀਆ ਉਪਰਾਲਾ ਹੈ ਜੀ, ਬਹੁਤ ਹੀ ਵਧੀਆ ਉਪਰਾਲਾ ਹੈ। ਜੋ ਵੀ ਚੌਲਾਂ ਦਾ ਪ੍ਰਸ਼ਾਦ ਛਕੇਗਾ, ਗੁਰੂ ਮਹਾਰਾਜ ਜੀ ਦਾ ਨਾਮ ਜਪੇਗਾ ਤੇ ਵਾਹਿਗੁਰੂ ਵਾਹਿਗੁਰੂ ਕਰੇਗਾ। ਸੋ ਇਹ ਮੇਰੇ ਵੀਰ ਸੇਵਾ ਕਰ ਰਹੇ ਨੇ।
ਇਹ ਅਸੀਂ ਹਰ ਸਾਲ ਬਣਾਉਣੇ ਆ ਜੀ। ਹਰ ਸਾਲ ਸਾਡੇ ਵੱਲੋਂ ਅਹ, ਦੋ ਤਿੰਨ ਦੇਗਾਂ ਦਾ ਪ੍ਰਸ਼ਾਦ ਬਣਾ ਕੇ, ਤੇ ਕਿਉਂਕਿ ਇਹ ਇਸ ਦੇ ਨਾਲ ਸਾਡੀ ਜਿਹੜੀ ਇਹ ਅਹ, ਸਾਡੇ ਬਜ਼ੁਰਗਾਂ ਤੋਂ ਲੈ ਕੇ ਸਾਡੀ ਪਰੰਪਰਾ ਤੁਰੀ ਆ ਰਹੀ ਹੈ।
ਹਾਂਜੀ।
ਉਹ ਬਣਾਉਂਦੇ ਹੁੰਦੇ ਸੀ, ਉਹਨਾਂ ਵੱਲੇ ਅਸੀਂ ਵੇਖਦੇ ਸੀ ਅਹ, ਨਿੱਕੇ ਹੁੰਦੇ ਸੀ। ਹੁਣ ਅਸੀਂ ਬਣਾਉਂਦੇ ਹਾਂ, ਹੁਣ ਸਾਡੇ ਆ ਬੱਚੇ ਗੁਰਤੇਜ ਹਣੀ, ਦੀਪੂ ਹਰੀ, ਇਹ ਵੇਂਹਦੇ ਨੇ। ਕੱਲ੍ਹ ਨੂੰ ਕੀ ਇਹ ਸਾਡੀ ਜਿਹੜੀ ਅਹ, ਅਹ, ਜਿਹੜੀ ਸਾਡੀ ਇਹ ਚੀਜ਼ ਹੈ, ਇਹ ਇਹਨਾਂ ਬੱਚਿਆਂ ਨੂੰ ਵੀ ਪਤਾ ਲੱਗਦਾ ਰਹੇ ਤੇ ਇਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਸਾਡੇ ਅਸੀਂ ਕਰਨੇ ਆ ਕੰਮ, ਇਹ ਇਹ ਵੀ ਕਰਦੇ ਰਹਿਣ ਤੇ ਪੁੰਨਦਾਨ ਹੁੰਦੇ ਰਹਿਣ। ਤੇ ਪੰਜਾਬ ਦੀ ਧਰਤੀ ਇਸ ਤਰ੍ਹਾਂ ਦੀ ਹੈ, ਪੀਰਾਂ ਫਕੀਰਾਂ ਦੀ ਧਰਤੀ ਹੈ। ਇੱਥੇ ਲੋਕ ਬਹੁਤ ਜ਼ਿਆਦਾ, ਸਾਡੇ ਆਹ ਹੁਣ ਹੜ੍ਹ ਆਏ ਨੇ ਪੰਜਾਬ ਦੇ ਵਿੱਚ, ਬਹੁਤ ਲੋਕਾਂ ਨੇ ਵੱਧ ਚੜ੍ਹ ਕੇ ਸਾਡੇ ਪੰਜਾਬੀਆਂ ਨੇ ਲੰਗਰ ਲਾਏ, ਉਹਨਾਂ ਨੂੰ ਕਿਸੇ ਚੀਜ਼ ਦੀ ਘਾਟ ਨਹੀਂ ਛੱਡੀ। ਫਸਲਾਂ ਤਾਂ ਸਾਡੀਆਂ ਲੱਖਾਂ ਏਕੜ ਤਬਾਹ ਭਾਵੇਂ ਹੋ ਗਈਆਂ, ਪਰ ਸਾਡੇ ਪੰਜਾਬੀਆਂ ਨੇ, ਪੰਜਾਬੀ ਸਾਡੇ ਜੁਝਾਰੂ ਨੇ, ਬਹੁਤ ਜ਼ਿਆਦਾ ਲੰਗਰ ਲੰਗਰ ਦੀ ਸੇਵਾ, ਡੰਗਰਾਂ ਨੂੰ ਚਾਰੇ ਦੀ ਸੇਵਾ, ਕੋਈ ਕਿਸੇ ਗੱਲੋਂ ਇਹਨਾਂ ਕਸਰ ਨਹੀਂ ਛੱਡੀ। ਤੇ ਸਾਡੇ ਪੰਜਾਬੀ ਇਸ ਕਰਕੇ ਜਿੱਥੇ ਵੀ ਕਿਤੇ ਕੋਈ ਆਫਤ ਆਉਂਦੀ, ਉੱਥੇ ਸਭ ਤੋਂ ਪਹਿਲਾਂ ਪਹੁੰਚਦੇ, ਭਾਵੇਂ ਉਹ ਕੋਈ ਵੀ ਸੂਬਾ ਹੋਵੇ।
ਇਹ ਫਿਰ ਮਹਾਰਾਜ ਦੀ ਅਰਦਾਸ ਕਰਕੇ ਫਿਰ ਸਾਰੀ ਸੰਗਤ ਨੂੰ ਵਰਤਾਇਆ ਜਾਏਗਾ।
ਹਾਂਜੀ, ਇਹ ਬਾਬਾ ਜੀ ਆਉਣਗੇ, ਤੇ ਪਾਠੀ ਸਾਹਿਬ ਆਉਣਗੇ, ਉਸ ਤੋਂ ਬਾਅਦ ਅਰਦਾਸ ਕੀਤੀ ਜਾਊਗੀ ਸਤਿਗੁਰੂ ਦੇ ਚਰਨਾਂ ਦੇ ਵਿੱਚ, ਤੇ ਉਸ ਤੋਂ ਬਾਅਦ ਇਹ ਪ੍ਰਸ਼ਾਦ ਵ- ਵਰਤਾਉਣਾ ਸ਼ੁਰੂ ਕੀਤਾ ਜਾਊਗਾ।
ਹਾਂਜੀ। ਬਹੁਤ ਹੀ ਧੰਨਵਾਦ ਜੀ, ਬਹੁਤ ਧੰਨਵਾਦ।
ਵਾਹਿਗੁਰੂ।
ਅਰਦਾਸ ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਵਤੀ ਜੀ ਸਹਾਇ।
ਅਰਦਾਸ ਕੀਤੀ ਜਾ ਰਹੀ ਬਾਬਾ ਜੀ।
ਵਾਰ ਸ੍ਰੀ ਭਗਵਤੀ ਜੀ ਦੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਈ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਦੁਖ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਧੰਨ ਨਿਰੰਕਾਰੀ ਸਹਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਕਲਗੀਧਰ ਦਸ਼ਮੇਸ਼ ਪਿਤਾ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੇ ਸਰੂਪ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਖਾਲਸਾ ਸਾਹਿਬ ਬੋਲੋ ਜੀ। ਵਾਹਿਗੁਰੂ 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 ਜੀ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ।